ਕੀ ਤੁਸੀਂ ਵੀ ਆਪਣੀ ਸਾਦਗੀ ਨੂੰ ਕਮਜ਼ੋਰੀ ਸਮਝ ਬੈਠੇ ਹੋ? ਜੇ ਹਾਂ, ਤਾਂ ਇਹ ਵੀਡੀਓ ਤੁਹਾਡੀ ਸੋਚ ਬਦਲ ਦੇਵੇਗੀ। ਸਾਦਗੀ ਕੋਈ ਕਮਜ਼ੋਰੀ ਨਹੀਂ, ਇਹ ਤਾਂ ਅੰਦਰਲੀ ਤਾਕਤ ਦੀ ਨਿਸ਼ਾਨੀ ਹੁੰਦੀ ਹੈ। ਹਰ ਇਨਸਾਨ ਦੀ ਜ਼ਿੰਦਗੀ ਇੱਕ ਸਮੁੰਦਰ ਵਾਂਗ ਹੁੰਦੀ ਹੈ। ਕੋਈ ਉਸ ਵਿੱਚੋਂ ਮੋਤੀ ਲੱਭ ਲੈਂਦਾ ਹੈ, ਕੋਈ ਸਿਰਫ ਮੱਛੀਆਂ ਫੜ ਕੇ ਖੁਸ਼ ਹੋ ਜਾਂਦਾ ਹੈ ਤੇ ਕੋਈ ਸਿਰਫ ਲਹਿਰਾਂ ਨਾਲ ਖੇਡਦਾ ਹੋਇਆ ਤੈਰਦਾ ਹੈ, ਅਤੇ ਕਈ ਐਸੇ ਵੀ ਹਨ ਜੋ ਇਸ ਵਿੱਚ ਡੁੱਬ ਹੀ ਜਾਂਦੇ ਨੇ। ਇਹ ਪੂਰੀ ਤਰ੍ਹਾਂ ਸਾਡੇ ਉੱਤੇ ਨਿਰਭਰ ਕਰਦਾ ਹੈ ਕਿ ਅਸੀਂ ਇਸ ਜੀਵਨ ਰੂਪੀ ਸਮੁੰਦਰ ਨੂੰ ਕਿਵੇਂ ਸਮਝਦੇ ਹਾਂ। ਯਾਦ ਰੱਖੋ, ਮਹਿੰਗਾ ਘਰ ਹੋਣਾ ਕੋਈ ਵੱਡੀ ਗੱਲ ਨਹੀਂ, ਪਰ ਉਸ ਘਰ ਵਿੱਚ ਸਕੂਨ ਹੋਣਾ ਬਹੁਤ ਵੱਡੀ ਗੱਲ ਹੈ। ਮਹਿਮਾਨ ਉਹ ਨਹੀਂ ਬਣਦੇ ਜਿਨ੍ਹਾਂ ਕੋਲ ਦੌਲਤ ਹੋਵੇ, ਮਹਿਮਾਨ ਉਹ ਬਣਦੇ ਨੇ ਜਿਨ੍ਹਾਂ ਦਾ ਮਨ ਚੰਗਾ ਹੋਵੇ। ਅਸਲ ਖੁਸ਼ੀ ਉਹੀ ਇਨਸਾਨ ਪਾਉਂਦਾ ਹੈ ਜੋ ਆਪਣੇ ਅੰਦਰ ਝਾਕਣਾ ਸਿੱਖ ਲੈਂਦਾ ਹੈ, ਅਤੇ ਦੁਖੀ ਉਹ ਰਹਿੰਦਾ ਹੈ ਜੋ ਹਮੇਸ਼ਾ ਦੂਜਿਆਂ ਦੀ ਜ਼ਿੰਦਗੀ ਨੂੰ ਖੋਜਦਾ ਤੇ ਤੋਲਦਾ ਰਹਿੰਦਾ ਹੈ। ਕਦੇ ਆਪਣੇ ਆਪ ਨੂੰ ਸਭ ਤੋਂ ਅਕਲਮੰਦ ਨਾ ਸਮਝੋ। ਜੋ ਚੁੱਪ ਨੇ ਉਹ ਅਣਜਾਣ ਨਹੀਂ, ਉਹ ਸਭ ਕੁਝ ਜਾਣਦੇ ਨੇ। ਸਿਆਣਾ ਉਹ ਨਹੀਂ ਜੋ ਵੱਡੀਆਂ ਗੱਲਾਂ ਕਰੇ, ਸਿਆਣਾ ਉਹ ਹੁੰਦਾ ਹੈ ਜੋ ਹਰ ਕੰਮ ਕਰਨ ਤੋਂ ਪਹਿਲਾਂ ਉਸ ਦੇ ਅੰਜਾਮ, ਨਤੀਜੇ ਬਾਰੇ ਸੋਚੇ। ਜ਼ਿੰਦਗੀ ਨੂੰ ਸਸਤੇ ਤਰੀਕੇ ਨਾਲ ਨਹੀਂ, ਸਮਝਦਾਰੀ ਨਾਲ ਜੀਓ। ਅੰਨ੍ਹਿਆਂ ਵਾਂਗ ਨਹੀਂ, ਅੱਖਾਂ ਖੋਲ੍ਹ ਕੇ ਚੱਲੋ। ਹਮੇਸ਼ਾ ਉਹਨਾਂ ਲੋਕਾਂ ਦੇ ਕਰਜ਼ਦਾਰ ਰਹੋ ਜਿਨ੍ਹਾਂ ਨੇ ਤੁਹਾਡੇ ਮਾੜੇ ਵੇਲੇ ਤੁਹਾਡਾ ਹੱਥ ਫੜਿਆ ਸੀ। ਵਫਾਦਾਰੀ ਕਦੇ ਨਾ ਭੁੱਲੋ, ਕਿਉਂਕਿ ਬੁਰੇ ਸਮੇਂ ਦੀ ਮਦਦ ਸਭ ਤੋਂ ਵੱਡੀ ਦੌਲਤ ਹੁੰਦੀ ਹੈ। ਕਿਸੇ ਨੂੰ ਬਦ ਦੁਆ ਨਾ ਦਿਓ, ਕਿਉਂਕਿ ਬਦ ਦੁਆ ਇੱਕ ਅਜਿਹੀ ਚੀਜ਼ ਹੈ ਜੋ ਪਿੱਛਾ ਨਹੀਂ ਛੱਡਦੀ। ਜੇ ਕਿਸੇ ਨੂੰ ਕੁਝ ਨਹੀਂ ਦੇ ਸਕਦੇ ਤਾਂ ਘੱਟੋ ਘੱਟ ਉਸ ਦਾ ਦਿਲ ਨਾ ਦੁਖਾਓ। ਰੱਬ ਦਾ ਸ਼ੁਕਰ ਕਰਿਆ ਕਰੋ, ਉਸ ਮਾਲਕ ਦਾ ਹਮੇਸ਼ਾ ਧੰਨਵਾਦ ਕਰੋ ਜਿਸ ਨੇ ਤੁਹਾਨੂੰ ਪਰਿਵਾਰ ਦਿੱਤਾ, ਛੱਤ ਦਿੱਤੀ ਅਤੇ ਦੋ ਵਕਤ ਦੀ ਰੋਟੀ ਦੇ ਰਿਹਾ। ਆਪਣੇ ਮਾਂ-ਬਾਪ ਦੀ ਕਦਰ ਕਰੋ। ਮਾਂ ਜੋ ਵੀ ਬਣਾਵੇ, ਨਖਰੇ ਕੀਤੇ ਬਿਨਾਂ ਖਾ ਲਿਆ ਕਰੋ, ਕਿਉਂਕਿ ਇਸ ਦੁਨੀਆ ਵਿੱਚ ਅਜੇ ਵੀ ਅਜਿਹੇ ਲੋਕ ਨੇ ਜਿਨ੍ਹਾਂ ਕੋਲ ਨਾ ਖਾਣ ਲਈ ਕੁਝ ਹੈ ਅਤੇ ਨਾ ਹੀ ਬਣਾ ਕੇ ਖਵਾਉਣ ਵਾਲਾ ਹੈ। ਯਾਦ ਰੱਖੋ, ਅਸਲੀ ਤਕਲੀਫ ਉਹਨਾਂ ਨੂੰ ਨਹੀਂ ਹੁੰਦੀ ਜਿਨ੍ਹਾਂ ਕੋਲ ਘੱਟ ਹੈ, ਅਸਲੀ ਤਕਲੀਫ ਉਹਨਾਂ ਨੂੰ ਹੁੰਦੀ ਹੈ ਜੋ ਹਰ ਵੇਲੇ ਜ਼ਿੰਮੇਵਾਰੀਆਂ ਨਿਭਾਉਂਦੇ ਨੇ ਤੇ ਕਿਸੇ ਅੱਗੇ ਕਦੇ ਨਹੀਂ ਰੋਂਦੇ। ਇੱਜ਼ਤ ਕਮਾਉਣੀ ਪੈਂਦੀ ਹੈ ਅਤੇ ਸਿੱਖਿਆ ਸਮੇਂ ਨਾਲ ਮਿਲਦੀ ਹੈ। ਹਰ ਚੀਜ਼ ਉੱਠਦੇ ਸਾਰ ਨਹੀਂ ਮਿਲ ਜਾਂਦੀ। ਜਿਸ ਇਨਸਾਨ ਦਾ ਵਿਸ਼ਵਾਸ ਇੱਕ ਵਾਰ ਟੁੱਟ ਜਾਵੇ, ਉਹ ਮੁੜ ਪਹਿਲਾਂ ਵਰਗਾ ਨਹੀਂ ਰਹਿੰਦਾ, ਕਿਉਂਕਿ ਤਜਰਬਾ, ਗਿਆਨ ਅਤੇ ਵਿਸ਼ਵਾਸ, ਇਹ ਤਿੰਨ ਬਹੁਤ ਪੱਕੇ ਦੋਸਤ ਹੁੰਦੇ ਨੇ। ਜਦੋਂ ਇਹ ਤਿੰਨੇ ਇਕੱਠੇ ਚੱਲਣ ਤਾਂ ਇਨਸਾਨ ਕਦੇ ਗਲਤ ਰਾਹ ਨਹੀਂ ਜਾਂਦਾ। ਵਕਤ ਬਹੁਤ ਕੀਮਤੀ ਹੁੰਦਾ ਹੈ। ਕੁਝ ਲੋਕ ਵਕਤ ਦੀ ਕਦਰ ਕਰ ਲੈਂਦੇ ਨੇ ਤੇ ਕੁਝ ਲੋਕ ਵਕਤ ਗਵਾ ਕੇ ਸਿਰਫ ਅਫਸੋਸ ਹੀ ਕਰਦੇ ਰਹਿ ਜਾਂਦੇ ਨੇ। ਇੱਕ ਵਾਰ ਦੋ ਦੋਸਤ ਮਿਲੇ, ਇੱਕ ਦਾ ਨਾਂ ਸੀ ਗਿਆਨ ਤੇ ਦੂਜੇ ਦਾ ਨਾਂ ਸੀ ਵਿਸ਼ਵਾਸ। ਗਿਆਨ ਨੇ ਕਿਹਾ, ਮੈਂ ਤੈਨੂੰ ਇੱਕ ਧਾਰਮਿਕ ਸਭਾ ਵਿੱਚ ਮਿਲਿਆ ਸੀ। ਪਰ ਵਿਸ਼ਵਾਸ ਨੇ ਹੌਲੀ ਆਵਾਜ਼ ਵਿੱਚ ਕਿਹਾ, ਤੂੰ ਮੇਰਾ ਭਰੋਸਾ ਤੋੜ ਦਿੱਤਾ, ਹੁਣ ਮੈਂ ਮੁੜ ਹੱਥ ਨਹੀਂ ਮਿਲਾਵਾਂਗਾ। ਉਸ ਦਿਨ ਗਿਆਨ ਨੂੰ ਸਮਝ ਆ ਗਈ, ਜ਼ਿੰਦਗੀ ਵਿੱਚ ਹਰ ਚੀਜ਼ ਦਾ ਲਾਭ ਲੈ ਸਕਦੇ ਹੋ, ਪਰ ਕਦੇ ਵੀ ਕਿਸੇ ਦੇ ਵਿਸ਼ਵਾਸ ਦਾ ਫਾਇਦਾ ਨਾ ਉਠਾਓ, ਕਿਉਂਕਿ ਵਿਸ਼ਵਾਸ ਟੁੱਟੇ ਤਾਂ ਮੁਹੱਬਤ ਵੀ ਖਤਮ ਹੋ ਜਾਂਦੀ ਹੈ। ਅਸਲ ਮੁਹੱਬਤ ਉਹ ਹੁੰਦੀ ਹੈ ਜਿਸ ਵਿੱਚ ਸਕੂਨ ਹੁੰਦਾ ਹੈ। ਇੱਕ ਅੱਸੀ ਸਾਲ ਦਾ ਬਜ਼ੁਰਗ ਬਹੁਤ ਪਰੇਸ਼ਾਨ ਸੀ। ਡਾਕਟਰ ਨੇ ਕਿਹਾ, ਇਸ ਬਿਮਾਰੀ ਦਾ ਇਲਾਜ ਮੁਸ਼ਕਲ ਹੈ, ਲੱਖਾਂ ਰੁਪਏ ਲੱਗਣਗੇ, ਤਾਂ ਵੀ ਕੋਈ ਗਰੰਟੀ ਨਹੀਂ। ਉਹ ਬਜ਼ੁਰਗ ਹੌਲੀ ਹੱਸਿਆ ਤੇ ਕਹਿੰਦਾ, ਜਿਸ ਪਰਮਾਤਮਾ ਨੇ ਅੱਸੀ ਸਾਲ ਤੱਕ ਮੇਰੀ ਸੰਭਾਲ ਕੀਤੀ ਹੈ, ਕੀ ਉਹ ਹੁਣ ਤਿੰਨ ਘੰਟੇ ਵੀ ਨਹੀਂ ਕਰੇਗਾ? ਉਸ ਨੇ ਕਿਹਾ, ਮੇਰਾ ਭਰੋਸਾ ਦਵਾਈ ਤੋਂ ਵੱਡਾ ਹੈ, ਮੇਰਾ ਵਿਸ਼ਵਾਸ ਡਾਕਟਰ ਤੋਂ ਉੱਪਰ ਹੈ। ਤੇ ਸੱਚਮੁੱਚ ਰੱਬ ਨੇ ਉਸ ਦਾ ਖਿਆਲ ਰੱਖਿਆ। ਜ਼ਿੰਦਗੀ ਸੜਕ ਵਾਂਗ ਹੁੰਦੀ ਹੈ, ਕਦੇ ਫਿਸਲਦੀ ਹੈ, ਕਦੇ ਠੋਕਰ ਮਾਰਦੀ ਹੈ, ਪਰ ਜੇ ਵਿਸ਼ਵਾਸ ਨਾਲ ਚੱਲੋ ਤਾਂ ਡਿੱਗ ਕੇ ਮੁੜ ਉੱਠ ਸਕਦੇ ਹੋ। ਯਾਦ ਰੱਖੋ, ਜ਼ਿੰਦਗੀ ਦੌਲਤ ਨਾਲ ਨਹੀਂ, ਵਿਸ਼ਵਾਸ ਨਾਲ ਚੱਲਦੀ ਹੈ, ਅਤੇ ਜਿਸ ਦਾ ਵਿਸ਼ਵਾਸ ਮਜ਼ਬੂਤ ਹੋਵੇ, ਉਸ ਨੂੰ ਹਰਾ ਕੋਈ ਨਹੀਂ ਸਕਦਾ। ਮੈਨੂੰ ਜ਼ਿੰਦਗੀ ਤੋਂ ਕੋਈ ਵੱਡੀਆਂ ਖਾਹਿਸ਼ਾਂ ਨਹੀਂ ਹਨ, ਬਸ ਇੰਨਾ ਚਾਹੁੰਦਾ ਹਾਂ ਕਿ ਮੇਰਾ ਅਗਲਾ ਕਦਮ ਮੇਰੇ ਪਿਛਲੇ ਕਦਮ ਤੋਂ ਥੋੜ੍ਹਾ ਜਿਹਾ ਹੀ ਸਹੀ, ਪਰ ਬਿਹਤਰ ਹੋਵੇ। ਜ਼ਿੰਦਗੀ ਵਿੱਚ ਹਰ ਮੌਕੇ ਦਾ ਲਾਭ ਲਓ, ਪਰ ਕਦੇ ਵੀ ਕਿਸੇ ਦੇ ਭਰੋਸੇ, ਕਿਸੇ ਦੀ ਭਾਵਨਾ ਜਾਂ ਕਿਸੇ ਦੀ ਨੇਕੀ ਦਾ ਫਾਇਦਾ ਨਾ ਚੁੱਕੋ। ਦੁਨੀਆਂਦਾਰੀ ਦੇ ਸ਼ੌਂਕ ਉਮਰ ਨਾਲ ਆਪੇ ਹੀ ਠੰਡੇ ਪੈ ਜਾਂਦੇ ਨੇ। ਜੋ ਚੀਜ਼ਾਂ ਅੱਜ ਬਹੁਤ ਵੱਡੀਆਂ ਲੱਗਦੀਆਂ ਨੇ, ਉਹ ਕੱਲ੍ਹ ਨੂੰ ਬੇਮਾਇਨੇ ਵੀ ਹੋ ਜਾਂਦੀਆਂ ਨੇ। ਇਸ ਲਈ ਥੋੜ੍ਹਾ ਸਬਰ ਰੱਖਣਾ ਸਿੱਖੋ। ਸੱਚ ਇਹ ਹੈ, ਜਿਸਮ ਤੱਕ ਗੱਲ ਰਹੇ ਉਹ ਖਵਾਹਿਸ਼ ਹੁੰਦੀ ਹੈ, ਪਰ ਜਦੋਂ ਗੱਲ ਰੂਹ ਤੱਕ ਪਹੁੰਚ ਜਾਵੇ ਉਹ ਇਸ਼ਕ ਹੁੰਦਾ ਹੈ, ਅਤੇ ਜਦੋਂ ਇਸ਼ਕ ਦੇ ਅੰਦਰ ਉਤਰ ਜਾਵੇ ਉਹ ਇਬਾਦਤ ਬਣ ਜਾਂਦਾ ਹੈ। ਜ਼ਿੰਦਗੀ ਵਿੱਚ ਹਰ ਕਿਸੇ ਲਈ ਦਿਲ ਦੇ ਦਰਵਾਜ਼ੇ ਨਾ ਖੋਲ੍ਹਿਆ ਕਰੋ, ਕਿਉਂਕਿ ਕੁਝ ਲੋਕ ਸਿਰਫ ਦਸਤਕ ਦੇ ਕੇ ਅੰਦਰ ਆਉਂਦੇ ਨੇ, ਅਤੇ ਫਿਰ ਪੂਰੀ ਉਮਰ ਲਈ ਜ਼ਖਮ ਦੇ ਜਾਂਦੇ ਨੇ। ਹਮੇਸ਼ਾ ਆਪਣੀਆਂ ਭਾਵਨਾਵਾਂ ਨੂੰ ਸਮਝੋ, ਹਰ ਕਿਸੇ ਨੂੰ ਸਮਝਾਉਣ ਦੀ ਕੋਸ਼ਿਸ਼ ਨਾ ਕਰੋ। ਕੁਝ ਲੋਕ ਸੁਣਨ ਨਹੀਂ, ਸਿਰਫ ਵਰਤਣ ਆਉਂਦੇ ਨੇ। ਰਿਸ਼ਤੇ ਮਜ਼ਬੂਤ ਹੋਣੇ ਚਾਹੀਦੇ ਨੇ, ਮਜਬੂਰੀ ਵਾਲੇ ਨਹੀਂ, ਕਿਉਂਕਿ ਮਜਬੂਰੀ ਨਾਲ ਨਿਭਾਏ ਰਿਸ਼ਤੇ ਅੰਦਰੋਂ ਖਾਲੀ ਹੁੰਦੇ ਨੇ। ਜੇ ਮਨ ਵਿੱਚ ਸ਼ਾਂਤੀ ਚਾਹੀਦੀ ਹੈ ਤਾਂ ਸਭ ਤੋਂ ਪਹਿਲਾਂ ਚਾਹਤ ਨੂੰ ਸ਼ਾਂਤ ਕਰੋ, ਕਿਉਂਕਿ ਬੇਅੰਤ ਖਾਹਿਸ਼ਾਂ ਇਨਸਾਨ ਨੂੰ ਅੰਦਰੋਂ ਤੋੜ ਦਿੰਦੀਆਂ ਨੇ। ਮੈਂ ਹੁਣ ਅੱਗੇ ਦੀ ਜ਼ਿੰਦਗੀ ਤੋਂ ਕੁਝ ਖਾਸ ਨਹੀਂ ਮੰਗਦਾ, ਕਿਉਂਕਿ ਮੈਨੂੰ ਪਤਾ ਹੈ ਜੋ ਮਿਲਣਾ ਸੀ ਉਹ ਮਿਲ ਗਿਆ। ਹੁਣ ਤਾਂ ਸਿਰਫ ਇਸ ਪਲ ਨੂੰ ਜਿਊਣਾ ਹੈ, ਕਿਉਂਕਿ ਇਸ ਪਲ ਨੂੰ ਅਗਲੇ ਪਲ ਤੱਕ ਕੋਈ ਵੀ ਨਹੀਂ ਰੋਕ ਸਕਦਾ। ਖੁਸ਼ੀ ਕੋਈ ਛੋਟੀ ਚੀਜ਼ ਨਹੀਂ, ਇਹ ਇੱਕ ਅਨਮੋਲ ਖਜ਼ਾਨਾ ਹੈ, ਪਰ ਅਫਸੋਸ ਅਸੀਂ ਇਸ ਨੂੰ ਹਮੇਸ਼ਾ ਬਾਹਰ ਖੋਜਦੇ ਰਹਿੰਦੇ ਹਾਂ। ਦੁਨੀਆ ਹਰ ਰੋਜ਼ ਨਵੇਂ ਤਰੀਕੇ ਨਾਲ ਖੁਸ਼ੀ ਵੇਚ ਰਹੀ ਹੈ, ਕਦੇ ਮਹਿੰਗੀਆਂ ਚੀਜ਼ਾਂ ਦੇ ਨਾਂ 'ਤੇ, ਕਦੇ ਦਿਖਾਵੇ ਦੇ ਨਾਂ 'ਤੇ। ਪਰ ਸੱਚ ਇਹ ਹੈ, ਜਿਨ੍ਹਾਂ ਲੋਕਾਂ ਨੇ ਸੱਚੀ ਮਿਹਨਤ ਕੀਤੀ ਹੈ, ਕਠਿਨ ਸੰਘਰਸ਼ ਕੀਤਾ ਹੈ, ਉਹੀ ਲੋਕ ਅਸਲ ਕਾਮਯਾਬੀ ਦੀ ਕਦਰ ਸਮਝਦੇ ਨੇ। ਬਾਕੀ ਲੋਕ ਤਾਂ ਸਿਰਫ ਭੀੜ ਦਾ ਹਿੱਸਾ ਹੁੰਦੇ ਨੇ, ਜੋ ਨਾ ਆਪਣੇ ਅੰਦਰ ਝਾਕਦੇ ਨੇ, ਨਾ ਦੂਜੇ ਦੀ ਕਾਮਯਾਬੀ ਸਹਿ ਸਕਦੇ ਨੇ। ਵਿਚਾਰਾਂ ਦੀ ਸ਼ੁੱਧਤਾ ਇਨਸਾਨ ਦੇ ਕਿਰਦਾਰ ਨੂੰ ਪਵਿੱਤਰ ਬਣਾਉਂਦੀ ਹੈ। ਜਦੋਂ ਰਿਸ਼ਤਾ ਗਹਿਰਾ ਹੋ ਜਾਵੇ, ਉਦੋਂ ਬੋਲਣ ਦੀ ਲੋੜ ਨਹੀਂ ਰਹਿੰਦੀ, ਚੁੱਪ ਹੀ ਕਾਫੀ ਹੁੰਦੀ ਹੈ। ਜ਼ਿੰਦਗੀ ਵਿੱਚ ਹਰ ਚੀਜ਼ ਹਾਸਲ ਨਹੀਂ ਕੀਤੀ ਜਾਂਦੀ, ਕੁਝ ਚੀਜ਼ਾਂ ਸਿਰਫ ਮਹਿਸੂਸ ਕੀਤੀਆਂ ਜਾਂਦੀਆਂ ਨੇ। ਇਸ ਲਈ ਜਿੰਦਾ ਰਹੋ, ਪਰ ਇਸ ਤਰ੍ਹਾਂ ਕਿ ਜ਼ਮੀਰ ਮਰਿਆ ਨਾ ਹੋਵੇ। ਸਾਹ ਤਾਂ ਹਰ ਕੋਈ ਲੈਂਦਾ ਹੈ, ਪਰ ਜਿਉਂਦਾ ਅਸਲ ਵਿੱਚ ਉਹੀ ਹੈ ਜਿਸ ਦੇ ਅੰਦਰ ਦੀ ਚੇਤਨਾ, ਜ਼ਮੀਰ ਜਾਗਦੀ ਰਹਿੰਦੀ ਹੈ। ਜ਼ਿੰਦਗੀ ਵਿੱਚ ਇੱਕ ਵਾਰ ਉਹਨਾਂ ਸਭ ਚੀਜ਼ਾਂ ਦਾ ਧੰਨਵਾਦ ਜ਼ਰੂਰ ਕਰੋ ਜੋ ਤੁਹਾਨੂੰ ਮੁਫਤ ਵਿੱਚ ਮਿਲੀਆਂ ਨੇ, ਜਿਵੇਂ ਹਵਾ, ਪਾਣੀ, ਸਾਹ, ਸੂਰਜ ਦੀ ਰੋਸ਼ਨੀ ਅਤੇ ਇਹ ਜ਼ਿੰਦਗੀ, ਕਿਉਂਕਿ ਕੁਦਰਤ ਦੀਆਂ ਇਹ ਅਨਮੋਲ ਦਾਤਾਂ ਕਿਸੇ ਵੀ ਕੀਮਤ ਨਾਲ ਖਰੀਦੀਆਂ ਨਹੀਂ ਜਾ ਸਕਦੀਆਂ। ਹਮੇਸ਼ਾ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰੋ, ਉਸ ਦਾ ਧੰਨਵਾਦ ਕਰੋ। ਇਹੀ ਅਸਲੀ ਖੁਸ਼ੀ ਦੀ ਸਭ ਤੋਂ ਵੱਡੀ ਚਾਬੀ ਹੁੰਦੀ ਹੈ। ਇਸ ਤਰ੍ਹਾਂ ਦੀਆਂ ਹੋਰ ਸਿੱਖਿਆਦਾਇਕ ਵੀਡੀਓ ਲਈ ਜੁੜੇ ਰਹੋ Punjabi Rooh ਚੈਨਲ ਦੇ ਨਾਲ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸ਼ੁਕਰੀਆ।